ਅੱਜ ਤੰਦਰੁਸਤ ਮਿਸ਼ਨ ਪੰਜਾਬ ਦੇ ਤਹਿਤ ਹਰਿਆਵਲ ਲਹਿਰ ਤਹਿਤ ਵਨ ਮੰਡਲ ਵਿਸਤਾਰ ਬਠਿੰਡਾ ਵੱਲੋਂ ਜੋ ਵੀ ਵਾਤਾਵਰਨ ਸੰਬੰਧੀ ਪ੍ਰੋਗਰਾਮ ਉਲੀਕਿਆ ਗਿਆ, ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਮੰਨ ਲਓ ਸਕੂਲਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮੰਨ ਲਓ ਜਿਹੜੇ ਪ੍ਰੋਗਰਾਮ ਕਰਾਉਂਦੇ ਰਹੇ ਹਾਂ, ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਵਾਤਾਵਰਨ ਆਪਾਂ ਕਿਵੇਂ ਸਾਂਭ ਕੇ ਰੱਖਣਾ, ਕਿਸ ਤਰ੍ਹਾਂ ਜਿਹੜਾ ਪਾਣੀ ਦੀ ਵਰਤੋਂ ਆਪਾਂ ਸੁਚੱਜੀ ਕਰਨੀ ਹੈ, ਕਿਸ ਤਰ੍ਹਾਂ ਆਪਾਂ ਜਿਵੇਂ ਪਰਾਲੀ ਨੂੰ ਸਾੜਨ ਤੋਂ ਰੋਕਣਾ ਹੈ ਅਤੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਕੀੜੇ ਕਿਸਮ ਕੀੜੇ ਮਾਰ ਦਵਾਈਆਂ ਨੇ, ਜਿਹੜੀਆਂ ਕਿ ਆਪਣੀਆਂ ਫਸਲਾਂ ਨੂੰ ਬਹੁਤ ਹੀ ਨੁਕਸਾਨ ਕਰ ਰਹੀਆਂ ਨੇ, ਉਹਨਾਂ ਪ੍ਰਤੀ ਆਪਾਂ ਅਸੀਂ ਵਿਦਿਆਰਥੀਆਂ ਨੂੰ ਬਹੁਤ ਮੰਨ ਲਓ ਜਾਗਰਤ ਕਰਦੇ ਹਾਂ। ਅਤੇ ਮੈਂ ਇਸ ਸ਼ੁਭ ਦਿਹਾੜੇ 'ਤੇ ਵਨ ਮੰਡਲ ਵਿਭਾਗ ਨੂੰ ਬਹੁਤ ਵਧਾਈਆਂ ਦਿੰਦਾ ਹਾਂ ਅਤੇ ਆਸ ਰੱਖਦੇ ਹਾਂ ਜੋ ਵੀ ਇੱਥੇ ਬੱਚਿਆਂ ਨੇ ਮੰਨ ਲਓ ਵੱਖ-ਵੱਖ ਤਰ੍ਹਾਂ ਦੀ ਜਿਹੜੀ ਜਾਣਕਾਰੀ ਪ੍ਰਾਪਤ ਕਰੀ ਹੈ, ਉਸ ਦਾ ਸਾਡੇ ਸਾਰੇ ਹੀ ਵਿਦਿਆਰਥੀ ਅਤੇ ਸਾਰੇ ਹੀ ਟੀਚਰ ਉਹਦਾ ਅਮਲ ਕਰਨਗੇ। ਧੰਨਵਾਦ।